ਜੱਜ ਨੇ ਨਿਰਾਲੇ ਬਾਬੇ ਨਾਲ ਪੰਗਾ ਲੈ ਕੇ ਨਾ ਆਪਣੀ ਪੀੜ੍ਹੀ ਖਤਮ ਕਰ ਲਈ, ਪੀੜ੍ਹੀ। ਹਾਂ।
ਓਏ ਉਹਦੀ ਪੀੜ੍ਹੀ ਛੱਡ, ਤੁਸੀਂ ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਫੇਰੋ। ਹੈ
ਹਾਏ,
ਕੈ ਸਾਲ ਦੀ ਬੋਲਤੀ ਸਜ਼ਾ ਫਿਰ ਨਹੀਂ?
15 ਸਾਲ ਦੀ।
ਚੱਲ 15 ਸਾਲ ਤਾਂ ਨਜ਼ਾਰੇ ਲਊ ਅੰਦਰ ਬੈਠਿਆ ਹੋਣਾ।
ਉਹ ਤਾਂ ਆਇਆ ਲੈ ਬਾਹਰ।
ਆਹ ਨਾਨਕੀ ਗਿਆ ਹੋਇਆ ਕਹੇ ਬਾਹਰ ਆਉਣ ਨੂੰ ਕਿਤੇ ਹੈ ਮਰੀ ਜਾਂਦੇ ਆ ਭਗਾਈ।
ਹਾਂ, ਦੇਖੀ ਸਹੀ, ਇਹਦੇ ਪਿੱਛੇ ਵੀ ਕੋਈ ਕਰਿਸ਼ਮਾ ਹੀ ਨਿਕਲਣਾ ਜਿਹੜਾ ਅੰਦਰ ਕੀਤਾ ਉਹਨੂੰ।
ਕਾਹਦਾ ਕਰਿਸ਼ਮਾ?
ਦੇਖ ਲਈ,
ਆਹੋ ਹੁਣ ਐ ਕਹਿਣ ਲੱਗਦੇ ਵੀ ਅੰਦਰ ਕੈਦੀਆਂ ਨੂੰ ਤਾਰਨ ਗਿਆ ਹੋਇਆ, ਇੱਟਾਂ ਤਾਰਦਾ ਅੰਦਰ ਪਾਪ ਧੋਣ ਗਿਆ ਹੋਇਆ।
ਕੈਦੀਆਂ ਨੂੰ ਗਿਆ ਤਾਂ ਕੈਦੀ ਤਾਰਨ ਗਿਆ, ਕੈਦੀ। ਦੇਖ ਲਈ।
ਤੁਸੀਂ ਨਹੀਂ ਸੀਕ ਆਉਂਦੇ ਭੈਣ ਦੇ ਖਸਮ ਹੈ।
ਹਾਂ, ਉਹ ਤਾਂ ਜਨਾਨੀ ਗਲਤ ਸੀ ਜਿਹਨੇ ਇਲਜ਼ਾਮ ਲਾਤਾ। ਉਹਨੂੰ ਪਤਾ ਹੀ ਨਹੀਂ ਵੀ ਨਿਰਾਲੇ ਬਾਬੇ ਦਾ ਤਾਂ 2.5-3 ਸਾਲ ਹੋ ਗਏ ਸ਼ੁੱਧੀਕਰਨ ਹੋਇਆ ਹੈ। ਤੂੰ ਜਦੋਂ ਰਿਪੋਰਟਾਂ ਆਉਣੀਆਂ ਨਿਰਾਲੇ ਬਾਬੇ ਦੀਆਂ, ਤੂੰ ਫੇਰ ਦੇਖ ਲਈ ਕੀ ਹੁੰਦਾ। ਉਹ ਜਨਾਨੀ ਗਲਤ ਸੀ, ਮੈਨੂੰ ਕੀ ਪਤਾ।
ਅੱਛਾ ਤੀਵੀਂ ਗਲਤ ਦੀ ਵੀ ਤੁਹਾਡਾ ਨਿਰਾਲਾ ਸਹੀ ਹੈ।
ਹਾਂ, ਬਿਲਕੁਲ ਸਹੀ ਆ,
ਠੀਕ ਹੈ, ਫਿਰ ਤਾਂ ਜੱਜ ਵੀ ਗਲਤ ਹੋਊਗਾ।
ਜੱਜ ਤਾਂ ਹੈਗਾ ਹੀ ਗਲਤ।
ਐਡਾ ਦਾੜਾ ਜੱਜ ਦਾ ਧੁੰਨੀ ਤੱਕ ਆਉਂਦਾ, ਗੁਰੂ ਮਹਾਰਾਜ ਦਾ ਸਿੱਖ ਆ ਉਹ ਗਲਤ ਕਿਵੇਂ ਕਰ ਦੂਗਾ? ਮੈਂ
ਕੀਤਾ ਗਲਤ।
ਤੁਸੀਂ ਨਹੀਂ ਮੰਨਦੇ ਹੈਗੇ ਗੱਲ ਨੂੰ।
ਹਾਂ, ਦੇਖੀ ਸਹੀ ਜਦੋਂ ਪੁੱਠੀਆਂ ਬਾਜ਼ੀਆਂ ਪੈਣੀਆਂ ਜੱਜ ਦੀਆਂ। 2 ਸਾਲ ਵੀ ਕੱਢ ਗਿਆ ਤਾਂ ਪਹਿਲੀ ਜ਼ਮਾਨਤ ਤੇ ਜਦੋਂ ਆਉਣਾ ਨਾ ਨਿਰਾਲੇ ਬਾਬੇ ਨੇ, ਉਦੋਂ ਪਹਿਲਾਂ ਪਹਿਲਾਂ ਤਾਂ ਜੱਜ ਰੁੜਿਆ ਹੋਣਾ।
ਅਗਲਾ ਵਾਰ ਉੜਿਆ ਹੋਣਾ ਹੈ ਨਹੀਂ।
ਹਾਂ,
ਪੁਲਿਸ ਕਿੰਨੀ ਕੁ ਦੀ ਫੋਰਸ ਫਿਰ ਉੱਥੇ ਛੱਡੀ ਹੋਈ
ਬਥੇਰੀ ਸੀ ਪੁਲਿਸ ਤਾਂ, ਬਥੇਰੀ ਸੀ।
ਹੈ? ਖਾਸੀਆਂ ਕੁੱਟੀਆਂ ਤੀਵੀਆਂ ਤੀਵੀਆਂ ਤੇਰੇ ਸੱਟਾਂ ਮੂੰਹ ਤੇ ਵੱਧ ਨੇ ਕੰਜਰ ਦੀ, ਢੂਹੀ ਢਾਈ ਤੇ ਘੱਟ ਨੇ ਹੈ। ਜਿਵੇਂ ਆ ਬੰਤ ਦਾ ਕੰਮ ਹੋਇਆ ਲੱਤ ਲੁੱਤ ਜਿਹਦਾ, ਇੰਨਾ ਕੁ ਤਾਂ ਤੁਹਾਨੂੰ ਖੈਰ ਕਰਨਾ ਚਾਹੀਦਾ ਉਹਨਾਂ ਦਾ।
ਮੇਰੇ ਤਾਂ ਮੂੰਹ ਤੇ ਹੀ 2-3 ਚਪੇੜਾਂ ਵੱਜੀਆਂ ਬੱਬੂ ਦੇ ਪਾਪੇ।
ਹੈ
ਜਦ ਉੱਥੇ ਹਫੜਾ ਥਫੜੀ ਮੱਚ ਗਈ, ਬੰਦੇ ਦਲੀ ਤੇ ਮਲੀ ਡਿੱਗਣ ਲੱਗ ਪਏ ਇੱਕ ਦੂਜੇ ਤੇ।
ਹੈ
ਮੈਂ ਜਾਣ ਕੇ ਘੇਸਲੀ ਹੋ ਕੇ ਬੰਦਿਆਂ ਦੇ ਵਿੱਚ ਪੈ ਗਈ।
ਹੈ
ਬੰਦੇ ਜਨਾਨੀਆਂ ਡਿੱਗੇ ਸੀ, ਮੈਂ ਤਾਂ ਐਨ ਘੇਸਲੀ ਜਿਹੀ ਹੋ ਕੇ ਪਈ ਰਹੀ। ਇਹ ਤਾਂ ਸੱਟਾਂ ਮਾੜੀਆਂ ਮੋਟੀਆਂ ਜਿਹੜੀਆਂ ਬਾਹਾਂ ਤੇ ਲੱਗੀਆਂ, ਇਹ ਉੱਪਰ ਦੀ ਬੰਦੇ ਬੁੜੀਆਂ ਮੇਰੇ ਟੱਪ ਗਏ ਤਾਂ ਲੱਗ ਗਈਆਂ, ਮੈਨੂੰ ਨਹੀਂ ਕੁੱਟਿਆ।
ਨਾ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਤੂੰ ਐ ਵੀ ਤੂੰ ਜਾਣ ਕੇ ਪਈ ਹੈ। ਹੈ
ਹਾਂ, ਜਦੋਂ ਪੁਲਿਸ ਕੋਲ ਨੂੰ ਆਉਂਦੀ ਸੀ ਡੰਡਾ ਮਾਰਨ, ਮੈਂ ਸਾਹ ਘੜੀਸ ਲੈਂਦੀ ਸੀ।
ਹੈ
ਹੋਰ
ਹੈ ਭੈਣ ਦੇ ਖਾ ਵੀ ਕਿਵੇਂ ਕਰਦੀ ਐ ਪੀਲੇ ਜਿਹੇ ਦੰਦ
ਧੌਣ ਕੋਲ ਓਏ।
ਸਾਲੀ ਬਣੀਆਂ ਠੁੱਕਦੀ ਨਾਲੇ ਹੋਰ ਹੈ ਨਹੀਂ।
ਹਾਂ ਹਾਂ,
ਉਹ ਗਈਆਂ ਕਿ ਡੋਕੇ ਲੈਣ ਦੇ, ਤੈਨੂੰ ਉਹਦੇ ਕਿਹਾ ਦੀ ਵੀ ਨਾ ਜਾਓ।
ਆਪਣੇ ਨਿਰਾਲੇ ਮਾਹੀ ਨੂੰ ਬਚਾਉਣ, ਨਿਰਾਲੇ ਮਾਹੀ ਨੂੰ ਬਚਾਉਣ, ਆਪਣੇ ਨੂੰ ਰੂਹ ਦੇ ਖਸਮ ਨੂੰ।
ਹੈ ਉਹ ਕੀ ਲੱਗਦਾ ਤੇਰਾ?
ਮਾਹੀ ਮੇਰੀ ਰੂਹ ਦਾ ਖਸਮ, ਤੂੰ ਬੱਬੂ ਦਾ ਪਾਪਾ।
ਮੈਂ ਕਹਣਾ ਕਰਦੇ ਹੋਏ ਮਾਲਸ਼ ਭੈਣ ਦੇ ਖਾਂਦਾ 40 ਸਾਲ ਹੋ ਗਿਆ ਮੈਂ ਤਾਂ ਬੱਬੂ ਦੀ ਪਾਪਾ ਬਣਿਆ ਹੋਇਆ। ਮਾਹੀ ਮੈਨੂੰ ਬਣੀ ਨਹੀਂ ਕਦੇ ਕਿ ਮੈਨੂੰ ਬਣਨਾ ਨਹੀਂ ਆਉਂਦਾ ਮਾਹੀ।
ਰੂਹ ਦਾ ਮਾਹੀ ਤਾਂ ਉਹੀ ਆ, ਤੂੰ ਤਾਂ ਮੇਰੀ ਤਨ ਦਾ ਮਾਹੀ ਆ, ਤੂੰ ਤਾਂ ਬੱਬੂ ਦਾ ਪਾਪਾ ਹੀ ਆ।
ਆਪਣੇ ਇੱਧਰ ਵੀ ਪਏ ਨੇ ਜਿਹੀ ਤੇਰੇ ਲੱਛਣ ਤੇ ਮੇਰੇ।